ਸਤਿ ਸ਼੍ਰੀ ਅਕਾਲ ਜੀ, ਅਰਦਾਸ ਬੁਟੀਕ ਬਠਿੰਡਾ ਤੇ ਤੁਹਾਡਾ ਸਵਾਗਤ ਹੈ। ਅੱਜ ਭੈਣਾਂ ਨੂੰ ਦਿਖਾਵਾਂਗੇ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟਡ ਸੂਟ, ਜਿਹੜੇ ਕਿ ਬਿਲਕੁਲ ਸੌਫਟ ਕਾਟਨ ਤੇ ਰਹਿਣਗੇ ਜੀ। ਤੇ ਸਾਰੇ ਇੱਕ ਨਵੇਂ ਵੇਖ ਰਹੇ ਆ ਜਿਹੜੇ, ਉਹਨਾਂ ਨੂੰ ਰਿਕੁਐਸਟ ਕਰਦੇ ਆ ਜੀ ਕਿ ਸਾਡਾ ਚੈਨਲ ਆ ਜਿਹੜਾ ਨਵਾਂ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਸਬਸਕ੍ਰਾਈਬ ਕਰਨ ਤੋਂ ਬਾਅਦ ਸਾਨੂੰ ਦਿੱਤੇ ਗਏ WhatsApp number ਤੇ ਸਕਰੀਨਸ਼ਾਟ ਵੀ ਭੇਜ ਦਿਓ। ਅਸੀਂ ਲੱਕੀ ਡਰਾਅ ਰੱਖਿਆ ਹੋਇਆ, ਉਹਦੇ ਵਿੱਚ ਤੁਹਾਡਾ ਜਿਹੜਾ ਫੋਨ ਨੰਬਰ ਹੈ ਜਾਂ ਨਾਮ ਹੈ ਸ਼ਾਮਲ ਜ਼ਰੂਰ ਕਰਾਂਗੇ। ਤੇ ਬਾਕੀ ਜਿਹੜੀਆਂ ਭੈਣਾਂ ਮੇਰੀ ਪਹਿਲਾਂ ਤੋਂ ਇੰਨੀ ਜ਼ਿਆਦਾ ਸਪੋਰਟ ਕਰ ਰਹੀਆਂ, ਮੈਂ ਉਹਨਾਂ ਦਾ ਬਹੁਤ ਜ਼ਿਆਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਤੇ ਇਹ ਵੀ ਕਹਿੰਦੀ ਹਾਂ ਕਿ ਅੱਗੇ ਤੋਂ ਵੀ ਭੈਣੋ ਮੇਰੀ ਇੰਨੀ ਹੀ ਸਪੋਰਟ ਕਰਦੇ ਰਹੋ। ਤੇ ਬਾਕੀ ਸੂਟ ਹੈ ਜਿਹੜੇ ਇੱਕ ਵਾਰੀ ਬਾਏ ਜ਼ਰੂਰ ਕਰਕੇ ਵੇਖੋ, ਫੈਬਰਿਕ ਦਾ ਤੁਹਾਨੂੰ ਫੇਰ ਹੀ ਪਤਾ ਲੱਗਣਾ ਕਿ ਬੋਲਣ ਨਾਲ ਆਪਾਂ ਨੂੰ ਓਨਾ ਯਕੀਨ ਨਹੀਂ ਆਉਂਦਾ ਜੀ। ਫੈਬਰਿਕ ਜੋ ਤੁਹਾਡੇ ਕੋਲੇ ਪਹੁੰਚੂਗਾ, ਤੁਹਾਨੂੰ ਫੇਰ ਹੀ ਪਤਾ ਲੱਗਣਾ ਕਿ ਜੋ ਅਸੀਂ ਬੋਲ ਰਹੇ ਹਾਂ ਵਾਕਈ ਉਹੀ ਚੀਜ਼ ਹੈ। ਚਲੋ ਜੀ, ਫਿਰ ਵੀਡੀਓ ਸ਼ੁਰੂ ਕਰੀਏ। ਪਹਿਲਾ ਸੂਟ ਵੇਖੋ ਜੀ। ਪਹਿਲਾਂ ਤਾਂ ਇਹਦਾ ਕਲਰ ਬਹੁਤ ਹੀ ਸੋਹਣਾ ਪਿੰਕ ਗਜਰੀ ਜਿਹਾ ਸ਼ੇਡ ਹੈ ਜੀ। ਇਹ ਤੁਹਾਨੂੰ ਆਲ ਓਵਰ ਵੀ ਮਿਲ ਜੂਗਾ ਤੇ ਜੇ ਤੁਸੀਂ ਮੈਚਿੰਗ ਕਹੋਗੇ, ਮੈਚਿੰਗ ਵੀ ਮਿਲ ਜੇਗਾ। ਤੇ ਬਹੁਤ ਹੀ ਜ਼ਿਆਦਾ ਸੌਫਟ ਜਿਹੜੀ ਹੈ ਕਾਟਨ ਹੈ ਜੀ, ਬਿਲਕੁਲ ਮਲਾਈ ਵਰਗੀ, ਕੱਪੜਾ ਬਹੁਤ ਜ਼ਿਆਦਾ ਸੋਹਣਾ, ਕਲਰ ਪ੍ਰਿੰਟ ਵੀ ਵੱਖਰੀ ਜਿਹੀ ਹੈ। ਦੇਖੋ, ਤੁਹਾਨੂੰ ਨੇੜੇ ਤੋਂ ਦਿਖਾਈਏ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹਦਾ ਕਲਰ ਪ੍ਰਿੰਟ ਹੈ। ਬਾਕੀ ਤੁਸੀਂ ਸਕਰੀਨਸ਼ਾਟ ਸਾਨੂੰ ਭੇਜ ਸਕਦੇ ਹੋ ਦਿੱਤੇ ਗਏ WhatsApp number 'ਤੇ। ਅਗਲਾ ਸੂਟ ਵੇਖੋ, ਬਹੁਤ ਹੀ ਜ਼ਿਆਦਾ ਸੋਹਣਾ ਪੈਰਟ ਜਿਹਾ ਸ਼ੇਡ ਹੈ, ਪੈਰਟ ਗ੍ਰੀਨ ਜਿਹਾ, ਤੇ ਕਲਰ ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਹੈ। ਜਿਹੜਾ ਪਿੰਕ ਜਿਹਾ ਵਿੱਚ ਫਲਾਰ ਦਿਸ ਰਿਹਾ, ਜਦੋਂ ਇਹ ਇੱਦਾਂ ਦੀ ਆਪਾਂ ਲੇਸਾਂ ਵਗੈਰਾ ਲਾ ਕੇ ਸੂਟ ਹੈ ਜਿਹੜਾ ਸਟਿਚ ਕਰਦੇ ਹਾਂ ਤਾਂ ਸੂਟ ਦੀ ਗ੍ਰੇਸ ਹੈ ਜਿਹੜੀ ਫੇਰ ਹੀ ਬਣਦੀ ਹੈ। ਬਾਕੀ ਫੈਬਰਿਕ ਦੀ ਅਸੀਂ ਤੁਹਾਨੂੰ ਕਹਿੰਦੇ ਹਾਂ, ਗਾਰੰਟੀ ਦਿੰਦੇ ਹਾਂ ਕਿ ਫੈਬਰਿਕ ਹਮੇਸ਼ਾ ਤੁਹਾਨੂੰ ਗੁੱਡ ਕੁਆਲਿਟੀ ਦਾ ਮਿਲੂਗਾ, ਕੋਈ ਕਲਰ ਦੀ ਜਾਣ ਦੀ ਕੰਪਲੇਂਟ ਨਹੀਂ ਆਊਗੀ ਜੀ, ਤੇ ਬਹੁਤ ਸੋਹਣੀ ਕਾਟਨ ਮਿਲੂਗੀ, ਬਿਲਕੁਲ ਸੌਫਟ। ਤੇ ਪ੍ਰਿੰਟਿੰਗ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਹਾਂ, ਦੇਖੋ ਕਿੰਨਾ ਸੋਹਣਾ ਜਿਹੜਾ ਕਲਰ ਪ੍ਰਿੰਟ ਹੈ। ਅਗਲਾ ਸੂਟ ਵੇਖੋ, ਇਹ ਥੋੜ੍ਹਾ ਵੱਡੇ ਫਲਾਰ 'ਚ ਆ ਜਾਂਦਾ, ਕਈ ਭੈਣਾਂ ਵੱਡੇ ਫਲਾਰ ਪਸੰਦ ਕਰਦੀਆਂ। ਸੌਫਟ ਕਾਟਨ ਕੱਪੜਾ ਉਹੀ ਰਹੇਗਾ ਜੀ, ਵਧੀਆ ਮਿਲ ਦਾ ਕੱਪੜਾ ਹੁੰਦਾ ਆਪਣੇ ਕੋਲੇ। ਕਦੇ ਵੀ ਜਿਹੜਾ ਕੱਪੜਾ ਆਪਾਂ ਇਸ ਤਰ੍ਹਾਂ ਦਾ ਨਹੀਂ ਦਿੰਦੇ ਕਿ ਕੰਪਲੇਂਟ ਆਵੇ। ਬਾਕੀ ਇਹਦੀ ਤੁਸੀਂ ਕਲਰ ਪ੍ਰਿੰਟਿੰਗ ਵੇਖੋ ਕਿੰਨੀ ਜ਼ਿਆਦਾ ਸੋਹਣੀ ਹੈ, ਬਹੁਤ ਸੋਹਣਾ ਲੱਗਦਾ। ਅਗਲਾ ਮਸਟਰਡ ਜਿਹੇ ਸ਼ੇਡ 'ਚ, ਯੈਲੋ ਜਿਹੇ 'ਚ, ਇਹਦੀ ਉਸ ਨਾਲੋਂ ਡਿਫਰੈਂਟ ਕਲਰ ਪ੍ਰਿੰਟਿੰਗ ਹੈ ਜੀ। ਦੇਖੋ ਕਿੰਨਾ ਜ਼ਿਆਦਾ ਸੋਹਣਾ ਸਟੱਫ ਹੈ, ਇਹ ਇੰਨਾ ਹੀ ਸੌਫਟ ਹੈ। ਬਾਕੀ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ। ਅੱਗੇ ਤੁਹਾਨੂੰ ਦਿਖਾ ਰਹੇ ਹਾਂ ਬਹੁਤ ਹੀ ਜ਼ਿਆਦਾ ਸੋਹਣੇ, ਦੇਖੋ ਚੈੱਕ ਦੇ ਵਿੱਚ। ਇਹ ਨਾ ਜੀ ਥੋੜ੍ਹਾ ਵੀਡੀਓ 'ਚ ਕਲਰ ਨਹੀਂ ਸਹੀ ਆ ਰਿਹਾ, ਇਹ ਕਲਰ ਹੈ ਜਿਹੜਾ ਉਹ ਇਹ ਲੈਮਨ ਜਿਹਾ ਸ਼ੇਡ ਹੈ।
ਬਿਲਕੁਲ ਹੀ ਡਿਫਰੈਂਟ ਆ ਰਿਹਾ ਵੀਡੀਓ ਦੇ ਵਿੱਚ, ਬਹੁਤ ਜ਼ਿਆਦਾ ਸੋਹਣਾ ਚੈੱਕ ਹੈ ਜੀ। ਬਾਟਮ ਤੇ ਕੰਮ ਵਗੈਰਾ ਕਹੋਗੇ, ਤੁਹਾਡੇ ਕਹਿਣ ਅਨੁਸਾਰ ਕੰਮ ਕਰਾਵਾਂਗੇ, ਉਹਦੇ ਐਕਸਟਰਾ ਚਾਰਜਸ ਰਹਿ ਜਾਣਗੇ। ਦੁਪੱਟਾ ਵਗੈਰਾ ਵੀ ਤੁਹਾਡੇ ਕਹਿਣ ਤੇ ਹੀ ਰੈਡੀ ਕਰਵਾਵਾਂਗੇ। ਅਗਲਾ ਇਹਦੇ ਵਿੱਚ ਪ੍ਰਿੰਟ ਬਹੁਤ ਹੀ, ਸੌਰੀ, ਕਲਰ ਵੇਖੋ, ਬਹੁਤ ਹੀ ਜ਼ਿਆਦਾ ਸੋਹਣਾ ਫਰੋਜ਼ੀ। ਇਹ ਵੀ ਥੋੜਾ ਲਾਈਟ ਆ ਰਿਹਾ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਬਲੂ ਫਰੋਜ਼ੀ ਜਿਹਾ ਕਲਰ ਹੈ। ਨਾਲ ਬਾਟਮ ਰਹੇਗੀ ਪਲੇਨ ਇਸ ਤਰ੍ਹਾਂ, ਥੋੜਾ ਜਿਹਾ ਸੈਲਫ ਜਿਹਾ ਹੈਗਾ ਵੈਸੇ ਬਾਟਮ ਦੇ ਵਿੱਚ, ਦੇਖੋ ਨੇੜੇ ਤੋਂ ਦਿਖਾਈ ਦੇ ਰਿਹਾ। ਤੇ ਜੇ ਆਪਾਂ ਥੋੜਾ ਇਹਨੂੰ ਵਧੀਆ ਬਣਾਉਣਾ ਤਾਂ ਕੰਮ ਵਗੈਰਾ ਕਰਵਾ ਸਕਦੇ ਹਾਂ, ਬਹੁਤ ਸੋਹਣਾ ਲੱਗੇਗਾ। ਅਗਲਾ ਇਹਦੇ 'ਚ ਪਿੰਕ ਗਾਜਰੀ ਜਿਹਾ ਸ਼ੇਡ ਹੈ ਜੀ, ਦੇਖੋ ਕਿੰਨਾ ਜ਼ਿਆਦਾ ਜੱਚ ਰਿਹਾ। ਨਾਲੇ ਪਿੰਕ ਗਾਜਰੀ ਜੀ ਬਹੁਤ ਹੀ ਸੋਹਣੀ ਪਿਆਰੇ ਜਿਹੇ ਸ਼ੇਡ ਦੀ ਜਿਹੜੀ ਬਾਟਮ ਹੈ। ਜਦੋਂ ਆਪਾਂ ਨਾਲ ਇਹ ਦੁਪੱਟਾ ਵਗੈਰਾ ਰੈਡੀ ਕਰਦੇ ਆ ਤਾਂ ਜਾਂ ਬਾਟਮ ਤੇ ਕੰਮ ਵਗੈਰਾ, ਇਹਦੀ ਇਸ ਚੈੱਕ ਵਾਲੀ ਸ਼ਰਟ ਤੇ ਵੀ ਹਲਕਾ ਜਿਹਾ ਕੰਮ ਹੋ ਜਾਂਦਾ, ਡਿਫਰੈਂਟ ਜਿਹਾ ਸੂਟ ਹੈ ਜਿਹੜਾ ਲੱਗਣ ਲੱਗ ਜਾਂਦਾ। ਅਗਲਾ ਬਹੁਤ ਹੀ ਸੋਹਣੇ ਸ਼ਰਟਾਂ ਭੈਣਾਂ ਵੀ ਕਰਾ ਸਕਦੀਆਂ ਇਹਨੂੰ ਤਿਆਰ, ਤੇ ਇਹ ਵੀਰਾਂ ਵਾਸਤੇ ਕਮੀਜ਼ ਪਜਾਮਿਆਂ ਦਾ ਕੱਪੜਾ ਜੀ, ਬਹੁਤ ਹੀ ਜ਼ਿਆਦਾ ਸੋਹਣਾ। ਵੀਰ ਵੀ ਸਾਡੇ ਤੋਂ ਸੂਟ ਆ ਜਿਹੜੇ ਬਾਏ ਕਰ ਸਕਦੇ ਆ। ਬਾਕੀ ਤੁਸੀਂ ਮੇਰੀ ਵੀਡੀਓ ਨੂੰ ਵੇਖਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੱਸਦੇ ਰਹੋ, ਬਸਦੇ ਰਹੋ, ਸੋਹਣੇ ਸੋਹਣੇ ਕੱਪੜੇ।